ਸੋ ਜਿਹੜੇ ਸ਼ਰਧਾਲੂ ਕੇਦਾਰਨਾਥ ਯਾਤਰਾ ਕਰਨਾ ਚਾਹੁੰਦੇ ਨੇ ਪਰ ਨਹੀਂ ਕਰ ਪਾਉਂਦੇ, ਉਹਨਾਂ ਦੇ ਲਈ ਇੱਕ ਬੇਹੱਦ ਖੁਸ਼ਖਬਰੀ ਹੈ। ਜੀ ਹਾਂ, ਹੁਣ ਕੇਦਾਰਨਾਥ ਦੇ ਸ਼ਰਧਾਲੂਆਂ ਨੂੰ ਜਲਦ ਹੀ ਹੈ ਜਿਹੜਾ ਦਿੱਲੀ ਦੇ ਵਿੱਚ ਵੀ ਦਰਸ਼ਨ ਹੋ ਸਕਦੇ ਨੇ। ਦਿੱਲੀ ਦੇ ਵਿੱਚ ਹੀ Baba Kedarnath ਦੇ ਦਰਸ਼ਨਾਂ ਦਾ ਉਹ ਲਾਭ ਲੈ ਸਕਦੇ ਨੇ। ਦੱਸਦੇ ਕਿ ਦਿੱਲੀ ਦੇ ਬੁਰਾੜੀ ਦੇ ਵਿੱਚ Baba Kedarnath ਦਿੱਲੀ ਧਾਮ ਬਣਨ ਜਾ ਰਿਹਾ ਹੈ, ਜਿੱਥੇ ਬਾਬਾ ਦੇ ਸ਼ਰਧਾਲੂ ਨੇ ਜਿਹੜੇ ਆਸਾਨੀ ਨਾਲ ਹੀ ਉਹਨਾਂ ਦੇ ਦਰਸ਼ਨ ਕਰ ਸਕਦੇ ਨੇ। ਇਸ ਨਾਲ ਹੀ ਉਹਨਾਂ ਲੋਕਾਂ ਨੂੰ ਬਹੁਤ ਫਾਇਦਾ ਹੋਵੇਗਾ ਜੋ ਆਰਥਿਕ ਤੰਗੀ ਕਾਰਨ ਉੱਤਰਾਖੰਡ ਦੇ ਕੇਦਾਰਨਾਥ ਮੰਦਿਰ ਜਾ ਕੇ ਬਾਬਾ ਜੀ ਦੇ ਦਰਸ਼ਨ ਨਹੀਂ ਕਰ ਪਾ ਰਹੇ। ਇਸ ਸੰਬੰਧੀ ਬੁਰਾੜੀ ਇਲਾਕੇ ਦੇ ਵਿੱਚ ਇੱਕ ਪ੍ਰੋਗਰਾਮ ਵੀ ਕਰਵਾਇਆ ਗਿਆ, ਜਿਸ ਵਿੱਚ ਬੁਰਾੜੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸੰਜੀਵ ਝਾ, ਉੱਤਰਾਖੰਡ ਦੇ ਅਲਮੋੜਾ ਤੋਂ ਵਿਧਾਇਕ ਅਤੇ ਕਈ ਨਿਗਮ ਕੌਂਸਲਰ ਵਰਗੇ ਕਈ ਵੱਡੇ ਹਿੰਦੂ ਧਾਰਮਿਕ ਨੇਤਾਵਾਂ ਸਮੇਤ ਟਰਸਟੀਆਂ ਨੇ ਵੀ ਹਿੱਸਾ ਲਿਆ। Baba Kedarnath ਦਿੱਲੀ ਧਾਮ ਦੇ ਨਿਰਮਾਣ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ। ਸ਼੍ਰੀ ਕੇਦਾਰਨਾਥ ਦਿੱਲੀ ਧਾਮ ਟਰਸਟ ਦੇ ਸੰਸਥਾਪਕ ਅਤੇ ਚੇਅਰਮੈਨ ਸੁਰਿੰਦਰ ਰੋਟੇਲਾ ਨੇ ਕਿਹਾ, ਕੇਦਾਰਨਾਥ ਧਾਮ ਨੂੰ ਬਣਾਉਣ ਦੇ ਲਈ ਜਲਦ ਹੀ ਬੁਰਾੜੀ ਇਲਾਕੇ ਦੇ ਵਿੱਚ ਭੂਮੀ ਪੂਜਨ ਵੀ ਕੀਤਾ ਜਾਵੇਗਾ। ਫਿਰ Baba Kedarnath ਧਾਮ ਦਾ ਨੀਂਹ ਪੱਥਰ ਰੱਖਿਆ ਜਾਵੇਗਾ, ਜਿਸ ਵਿੱਚ ਕਈ ਵੱਡੇ ਧਾਰਮਿਕ ਆਗੂ ਸ਼ਾਮਲ ਹੋਣਗੇ। ਬੁਰਾੜੀ ਦੇ ਨੂੰ ਹੈ ਜਿਹੜਾ ਪੂਜਾ ਸਥਾਨ ਦੇ ਤੌਰ ਤੇ ਮਹੱਤਵ ਦਿੰਦੇ ਹੋਏ ਇਸ ਮੰਦਿਰ ਨੂੰ ਬੁਰਾੜੀ ਦੇ ਵਿੱਚ ਬਣਾਉਣ ਦਾ ਫੈਸਲਾ ਕੀਤਾ ਗਿਆ। ਬੁਰਾੜੀ ਨੂੰ ਮਿਥਿਹਾਸਕ ਇਤਿਹਾਸ ਵਿੱਚ ਦੇਵੀ ਦੇਵਤਿਆਂ ਨਾਲ ਜੋੜਿਆ ਜਾਂਦਾ ਹੈ। ਬੁਰਾੜੀ ਦਾ ਜ਼ਿਕਰ ਭਗਵਤ ਗੀਤਾ ਦੇ ਇੱਕ ਅੰਸ਼ ਵਿੱਚ ਵੀ ਕੀਤਾ ਗਿਆ। ਗੀਤਾ ਸਾਰ ਦੇ ਅਨੁਸਾਰ ਬੁਰਾੜੀ ਨੂੰ ਪਹਿਲਾਂ ਮੁਰਾਰੀ ਘਾਟ ਵਜੋਂ ਜਾਣਿਆ ਜਾਂਦਾ ਸੀ। ਇਹ ਉਹੀ ਸਥਾਨ ਹੈ ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਵਿਆਹ ਹੋਇਆ ਸੀ। ਅੱਜ ਵੀ ਉਸੇ ਥਾਂ ਤੇ ਬਾਬਾ ਖੰਡੇਸ਼ਵਰ ਨਾਥ ਦਾ ਮੰਦਿਰ ਬਣਿਆ ਹੋਇਆ ਹੈ। ਇਸ ਦੇ ਨਾਲ ਹੀ ਬੁਰਾੜੀ ਦੇ ਵਿੱਚ ਉੱਤਰਾਖੰਡ ਭਾਈਚਾਰੇ ਦੇ ਜ਼ਿਆਦਾਤਰ ਲੋਕ ਰਹਿੰਦੇ ਨੇ। ਇਸ ਲਈ ਬੁਰਾੜੀ ਦੇ ਵਿੱਚ Baba Kedarnath ਧਾਮ ਦਿੱਲੀ ਧਾਮ ਦੇ ਨਾਮ ਤੇ ਮੰਦਿਰ ਬਣਾਉਣ ਦਾ ਜਿਹੜਾ ਫੈਸਲਾ ਲਿਆ ਗਿਆ ਹੈ, ਇਸ ਦੇ ਲਈ ਇੱਥੇ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਸੋ ਦਰਸ਼ਕ, ਉਹ ਸ਼ਰਧਾਲੂ ਜਿਹੜੇ ਕੇਦਾਰਨਾਥ ਧਾਮ ਨਹੀਂ ਜਾ ਪਾਉਂਦੇ, ਉਹਨਾਂ ਦੇ ਲਈ ਖੁਸ਼ਖਬਰੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।